ਸੱਜਣ ਸੱਚਾ ਪਾਤਸ਼ਾਹ ਸੇ ਸ਼ਾਨਦ ਹੈ ਜਿਸ ਪਾਸ ਰਖਿਆ ਸੋਹੀ ਹੈ ਸਗਣਾ ਦਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸ਼ਲੋਕ ਮਹਲਾ 3 ਜਾਂ ਇਹ ਮਨ ਹਰ ਜੀ ਧਿਆਏ ਤੋਂ ਇੱਕ ਮਨ ਇੱਕ ਚਿਤ ਭਾਈ ਹਰਕੀਆਂ ਸਦਾ ਸਦਾ ਵੜਿਆਈਆਂ ਦੇਣਾ ਪੁੱਛੋ ਤਾਈ ਇਹ ਮਨ ਹਰ ਜੀ ਧਿਆਏ ਤੂੰ ਇੱਕ ਮਨ ਇੱਕ ਚਿਤ ਭਾਈ ਹਰਕੀਆਂ ਸਦਾ ਸਦਾ ਵੜਿਆਈਆਂ ਜੋ ਤਾਈ ਹਉ ਹਰ ਕੈ ਸਦ ਬਲ ਹਾਰਨ ਜਿਤ ਸੇਵਿਆ ਸੁਖ ਪਾਈ ਨਾਨਕ ਗੁਰਮੁਖ ਮਿਲ ਰਹਾ ਹਉ ਮੈਂ ਸ਼ਬਦ ਜਲਾਇ ਮਹਲਾ ਤੀਜਾ ਆਪੇ ਸੇਵਾ ਲਾਇਐ ਸ਼ਿਕਰੀ ਸਭਨਾ ਕਾਮ ਆਪਿਓ ਆਪ ਹੈ ਆਪੇ ਸਾਰ ਕਰੀ ਨਾਨਕ ਨਾਮ ਧਿਆਇਆ ਨ ਤੈਨਾ ਨਿਜ ਘਰ ਵਾਸ ਹੈ ਜੁਗ ਜੁਗ ਸੁਪਾ ਹੋਈ ਪੌੜੀ ਤੂੰ ਕਰਨ ਨਾ ਕੋਈ ਤੁਦੇ ਆਪੇ ਸਿਸ਼ਟ ਸਿਰ ਜੀਆ ਆਪੇ ਫੁਨਗੋਈ ਸਭ ਇੱਕੋ ਸ਼ਬਦ ਅਰਤ ਦਾ ਜੋ ਕਰੇ ਸੋ ਹੋਈ ਵੜਾਈ ਗੁਰਮੁਖ ਦੇ ਪ੍ਰਭ ਹਰ ਪਾਵੇਂ ਸੋਈ ਗੁਰਮੁਖ ਨਾਨਕਿਆ ਰਤਿਆ ਸਭ ਆਖੋ ਧੰਨ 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 ਗੁਰਸੋਈ ਵੜੇ ਆਈ ਗੁਰਮੁਖ ਦੇ ਪ੍ਰਭ ਹਰ ਪਾਵੇ ਸੋਈ ਗੁਰਮੁਖ ਨਾਨਕਿਆ ਰਤਿਆ ਸਭ ਅੱਖੋਂ ਧੰਨ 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 ਗੁਸੋਈ ਸੁਧ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ